Kerala ਵਿੱਚ ਰਹਿਣ ਵਾਲੀ ਇਸ ਲੜਕੀ ਨੇ ਅਜਿਹਾ ਕੀ ਕਰ ਦਿੱਤਾ ਕਿ ਇਸ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ? ਕਿਹਾ ਜਾ ਰਿਹਾ ਹੈ ਕਿ ਇਸ ਕੁੜੀ ਨੂੰ ਕੰਬਲ ਵਿੱਚ ਲਪੇਟ ਕੇ ਗੋਲੀਆਂ ਮਾਰ ਕੇ ਭੁੰਨ ਦਿੱਤਾ ਜਾਵੇਗਾ। ਸੋ ਆਓ ਜਾਣਦੇ ਹਾਂ ਜੀ Nimisha Priya ਦੀ ਪੂਰੀ ਕਹਾਣੀ। ਆਖਰਕਾਰ ਮੌਤ ਦੀ ਸਜ਼ਾ ਦੇਣ ਪਿੱਛੇ ਕਾਰਨ ਕੀ ਹੈ? Nimisha Priya Kerala ਦੇ ਪਲੱਕੜ ਜ਼ਿਲ੍ਹੇ ਦੇ ਕੋਲੇਗੋਂਡੇ ਦੀ ਰਹਿਣ ਵਾਲੀ ਹੈ। ਦੋ ਹਜ਼ਾਰ ਅੱਠ 'ਚ ਨਰਸਿੰਗ ਦੀ ਪੜ੍ਹਾਈ ਉਸਨੇ ਪੂਰੀ ਕੀਤੀ। ਕੇਰਲ 'ਚ ਉਸਨੇ ਕੁਝ ਟਾਈਮ ਕੰਮ ਕੀਤਾ। ਘੱਟ ਤਨਖਾਹ ਤੇ ਮੌਕਿਆਂ ਦੀ ਘਾਟ ਕਾਰਨ ਉਸਨੇ ਵਿਦੇਸ਼ ਜਾਣ ਦਾ ਫੈਸਲਾ ਕੀਤਾ। ਉਹ ਯਮਨ ਦੇਸ਼ ਵਿੱਚ ਗਈ ਅਤੇ ਉਸ ਦੀ ਰਾਜਧਾਨੀ ਸਨਾ ਦੇ ਇੱਕ ਹਸਪਤਾਲ ਵਿੱਚ ਉਸ ਨੂੰ ਨੌਕਰੀ ਮਿਲ ਗਈ। ਉੱਥੇ ਉਸਨੇ ਜੀ ਤੋੜ ਮਿਹਨਤ ਕੀਤੀ ਅਤੇ ਆਪਣੇ ਮਾਪਿਆਂ ਨੂੰ ਪੈਸੇ ਭੇਜਦੀ ਰਹੀ। ਇੱਕ ਸਾਲ ਲੰਘ ਜਾਂਦਾ ਹੈ ਤੇ ਦੋ ਹਜ਼ਾਰ ਦਸ ਵਿੱਚ ਨਿਮਿਸ਼ਾ ਭਾਰਤ ਆਉਂਦੀ ਹੈ ਤੇ ਟੌਮੀ ਥੌਮਸਨ ਨਾਮ ਦੇ ਲੜਕੇ ਨਾਲ ਵਿਆਹ ਕਰਵਾਉਂਦੀ ਹੈ। ਉਸ ਦਾ ਪਤੀ ਟੈਕਸੀ ਚਲਾਉਂਦਾ ਸੀ। ਸਭ ਕੁਝ ਬਹੁਤ ਹੀ ਵਧੀਆ ਚੱਲ ਰਿਹਾ ਸੀ। ਨਿਮਿਸ਼ਾ ਇੱਕ ਦਿਨ ਆਪਣੇ ਪਤੀ ਨਾਲ ਗੱਲ ਕਰਦੀ ਹੈ। ਉਹ ਕਹਿੰਦੀ ਹੈ ਕਿ ਜੇ ਤੁਹਾਨੂੰ ਇਤਰਾਜ਼ ਨਾ ਹੋਵੇ, ਤੁਸੀਂ ਵੀ ਮੇਰੇ ਨਾਲ ਯਮਨ ਚੱਲੋ। ਤੇ ਉਸ ਦਾ ਪਤੀ ਕਹਿੰਦਾ, ਚੱਲ ਜਿਵੇਂ ਤੈਨੂੰ ਠੀਕ ਲੱਗਦਾ। ਉਹ ਆਪਣੇ ਪਤੀ ਨਾਲ ਯਮਨ ਆ ਜਾਂਦੀ ਹੈ। ਇੱਥੇ ਨਿਮਿਸ਼ਾ ਨਰਸਿੰਗ ਦਾ ਕੰਮ ਕਰਦੀ ਤੇ ਉਸ ਦਾ ਪਤੀ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ। ਦੋਨੋਂ ਪੈਸੇ ਤਾਂ ਠੀਕ ਠਾਕ ਕਮਾ ਰਹੇ ਸਨ, ਪਰ ਨਿਮਿਸ਼ਾ ਨੂੰ ਲੱਗਦਾ ਸੀ ਜੇ ਉਹ ਆਪਣਾ ਕਲੀਨਿਕ ਖੋਲ੍ਹ ਲਵੇ ਤਾਂ ਉਹਨਾਂ ਨੂੰ ਜ਼ਿਆਦਾ ਪੈਸੇ ਬਣਨਗੇ। ਦੋ ਹਜ਼ਾਰ ਤੇਰਾਂ ਵਿੱਚ ਉੱਥੇ ਹੀ ਉਹਨਾਂ ਦੇ ਘਰ ਇੱਕ ਧੀ ਜਨਮ ਲੈਂਦੀ ਹੈ। ਕੁਝ ਟਾਈਮ ਬਾਅਦ ਦੇਸ਼ ਦੀ ਹਾਲਤ ਵਿਗੜਨ ਲੱਗਦੀ ਹੈ। ਦੋ ਹਜ਼ਾਰ ਚੌਦਾਂ ਵਿੱਚ ਯਮਨ ਵਿੱਚ ਯੁੱਧ ਦੀ ਸਥਿਤੀ ਪੈਦਾ ਹੋ ਜਾਂਦੀ ਹੈ। ਇਹਨਾਂ ਹਾਲਾਤਾਂ ਵਿੱਚ ਨਿਮਿਸ਼ਾ ਦਾ ਪਤੀ ਆਪਣੀ ਬੇਟੀ ਨੂੰ ਨਾਲ ਲੈ ਕੇ ਭਾਰਤ ਆ ਜਾਂਦਾ ਹੈ, ਪਰ ਨਿਮਿਸ਼ਾ ਉੱਥੇ ਹੀ ਕੰਮ ਕਰਦੀ ਰਹਿੰਦੀ ਹੈ। ਯਮਨ ਵਿੱਚ ਵਿਦੇਸ਼ੀ ਨੀਤੀਆਂ ਸਖਤ ਹੋ ਜਾਂਦੀਆਂ ਨੇ ਤੇ ਨਿਮਿਸ਼ਾ ਦਾ ਪਤੀ ਵਾਪਸ ਯਮਨ ਨਹੀਂ ਆ ਸਕਦਾ ਸੀ। ਨਿਮਿਸ਼ਾ ਦੇ ਦਿਮਾਗ ਵਿੱਚ ਕਲੀਨਿਕ ਖੋਲ੍ਹਣ ਦੀ ਗੱਲ ਲਗਾਤਾਰ ਚੱਲ ਰਹੀ ਸੀ, ਪਰ ਯਮਨ ਦੇ ਕਾਨੂੰਨ ਅਨੁਸਾਰ ਕੋਈ ਵੀ ਵਿਦੇਸ਼ੀ ਬੰਦਾ ਇੱਥੇ ਆਪਣਾ ਬਿਜ਼ਨਸ ਨਹੀਂ ਕਰ ਸਕਦਾ ਤੇ ਸਿਰਫ ਨੌਕਰੀ ਹੀ ਕਰ ਸਕਦਾ ਹੈ। ਨਿਮਿਸ਼ਾ ਨੂੰ ਕਲੀਨਿਕ ਖੋਲ੍ਹਣ ਲਈ ਲੋਕਲ ਬੰਦੇ ਦੀ ਲੋੜ ਸੀ। ਉਹਨਾਂ ਦਿਨਾਂ ਵਿੱਚ ਇੱਕ ਮੁੰਡਾ ਪਰਿਵਾਰ ਨੂੰ ਲੈ ਕੇ ਹਸਪਤਾਲ ਆਉਂਦਾ ਸੀ, ਜਿਸ ਦਾ ਨਾਮ ਤਲਾਲ ਅਬਦੋ ਮਹਿਦੀ ਸੀ। ਤਲਾਲ ਜਦੋਂ ਆਪਣੇ ਪਰਿਵਾਰ ਨਾਲ ਹਸਪਤਾਲ ਵਿੱਚ ਆਉਂਦਾ ਸੀ ਤਾਂ ਉਹ ਨਿਮਿਸ਼ਾ ਨਾਲ ਗੱਲਾਂ ਬਾਤਾਂ ਕਰਦਾ ਰਹਿੰਦਾ ਸੀ। ਤਲਾਲ ਇੰਡੀਆ ਘੁੰਮਣਾ ਚਾਹੁੰਦਾ ਸੀ, ਇਸ ਕਰਕੇ ਉਹ ਨਿਮਿਸ਼ਾ ਨਾਲ ਗੱਲਬਾਤ ਕਰਦਾ ਤੇ ਗੱਲਬਾਤ ਦੇ ਦੌਰਾਨ ਹੀ ਨਿਮਿਸ਼ਾ ਤਲਾਲ ਨੂੰ ਕਹਿੰਦੀ ਹੈ ਕਿ ਉਹ ਇੱਥੇ ਕਲੀਨਿਕ ਖੋਲ੍ਹਣਾ ਚਾਹੁੰਦੀ ਹੈ। ਨਿਮਿਸ਼ਾ ਉਸ ਨੂੰ ਕਹਿੰਦੀ ਹੈ ਜੇਕਰ ਉਹ ਮੇਰੀ ਹੈਲਪ ਕਰ ਦੇਵੇ ਤਾਂ ਉਹ ਉਸ ਨੂੰ ਇੰਡੀਆ ਘੁਮਾ ਦੇਵੇਗੀ। ਦੋਨਾਂ ਦੀ ਰਜਾਮੰਦੀ ਹੋ ਜਾਂਦੀ ਹੈ। ਫਿਰ ਕਾਗਜ਼ ਤਿਆਰ ਹੁੰਦੇ ਨੇ ਤੇ ਕੁੜੀ ਮੁੰਡੇ ਨੂੰ ਲੈ ਕੇ ਇੰਡੀਆ ਘੁਮਾਉਣ ਲਈ ਲੈ ਆਉਂਦੀ ਹੈ। ਉਹ ਪੂਰਾ ਇੱਕ ਮਹੀਨਾ ਇੰਡੀਆ ਘੁੰਮਦੇ ਨੇ। ਜਨਵਰੀ ਦੋ ਹਜ਼ਾਰ ਪੰਦਰਾਂ ਦੇ ਆਸ-ਪਾਸ ਦੀ ਗੱਲ ਹੈ ਕਿ ਉਹ ਵਾਪਸ ਯਮਨ ਆ ਜਾਂਦੇ ਨੇ। ਫਿਰ ਲੜਕਾ ਕਹਿੰਦਾ ਕਿ ਚੱਲ ਤੇਰੇ ਹੁਣ ਕਲੀਨਿਕ ਦਾ ਕੰਮ ਸ਼ੁਰੂ ਕਰੀਏ। ਤਲਾਲ ਨਿਮਿਸ਼ਾ ਨੂੰ ਕਹਿੰਦਾ ਕਿ ਤੂੰ ਸਾਰੇ ਡਾਕੂਮੈਂਟ ਮੈਨੂੰ ਦੇ ਦੇ ਤਾਂ ਕਿ ਉਹ ਕਾਗਜ਼ ਬਣਵਾ ਕੇ ਸਰਕਾਰ ਤੋਂ ਕਲੀਨਿਕ ਖੋਲ੍ਹਣ ਦੀ ਪਰਮਿਸ਼ਨ ਲੈ ਲਵੇ। ਉਸ ਲੜਕੀ ਨੇ ਬਹੁਤ ਸਾਰੇ ਪੈਸਿਆਂ ਦਾ ਇੰਤਜ਼ਾਮ ਕਰ ਰੱਖਿਆ ਸੀ। ਉਹ ਸਾਰੇ ਪੈਸੇ ਅਤੇ ਡਾਕੂਮੈਂਟ ਮੁੰਡੇ ਨੂੰ ਦੇ ਦਿੰਦੀ ਹੈ। ਆਖਰਕਾਰ ਸਤਾਰਾਂ ਅਪ੍ਰੈਲ ਦੋ ਹਜ਼ਾਰ ਪੰਦਰਾਂ ਨੂੰ ਕਲੀਨਿਕ ਸ਼ੁਰੂ ਹੋ ਜਾਂਦਾ ਹੈ। ਤਲਾਲ ਨੇ ਜੋ ਡਾਕੂਮੈਂਟ ਤਿਆਰ ਕੀਤੇ ਸਨ ਉਹ ਸਾਰੇ ਨਕਲੀ ਸਨ। ਸਰਕਾਰ ਨੂੰ ਇਸ ਬਾਰੇ ਪਤਾ ਨਹੀਂ ਲੱਗਦਾ ਤੇ ਕਲੀਨਿਕ ਬਹੁਤ ਹੀ ਵਧੀਆ ਚੱਲਣ ਲੱਗ ਪੈਂਦਾ ਹੈ। ਉਸ ਟਾਈਮ ਤਲਾਲ ਦਾ ਕੰਮ ਠੱਪ ਹੋ ਜਾਂਦਾ ਹੈ। ਤਲਾਲ ਨੇ ਜੋ ਨਕਲੀ ਕਾਗਜ਼ ਤਿਆਰ ਕਰਵਾਏ ਸਨ ਉਸ ਵਿੱਚ ਉਸ ਨੇ ਲਿਖਵਾ ਦਿੱਤਾ ਸੀ ਕਿ ਪ੍ਰੋਫਿਟ ਦਾ ਤੇਤੀ ਪਰਸੈਂਟ ਉਸ ਦਾ ਹੋਵੇਗਾ ਤੇ ਛਿਆਹਠ ਪਰਸੈਂਟ ਨਿਮਿਸ਼ਾ ਦਾ ਹੋਵੇਗਾ। ਨਿਮਿਸ਼ਾ ਨੂੰ ਤਾਂ ਇਸ ਗੱਲ ਦਾ ਪਤਾ ਵੀ ਨਹੀਂ ਸੀ। ਤਲਾਲ ਫਿਰ ਆ ਕੇ ਆਪਣੀ ਹਿੱਸੇਦਾਰੀ ਮੰਗਦਾ ਹੈ। ਨਿਮਿਸ਼ਾ ਨੂੰ ਪਤਾ ਲੱਗਦਾ ਕਿ ਇਹ ਤਾਂ ਧੋਖੇਬਾਜ਼ ਨਿਕਲਿਆ। ਦੋਨਾਂ ਵਿੱਚ ਝਗੜਾ ਬਹੁਤ ਹੀ ਜ਼ਿਆਦਾ ਵੱਧ ਜਾਂਦਾ ਹੈ। ਨਿਮਿਸ਼ਾ ਆਪਣਾ ਪਾਸਪੋਰਟ ਤਲਾਲ ਤੋਂ ਮੰਗਦੀ ਹੈ ਤੇ ਤਲਾਲ ਪਾਸਪੋਰਟ ਦੇਣ ਤੋਂ ਮਨਾ ਕਰ ਦਿੰਦਾ ਹੈ। ਨਿਮਿਸ਼ਾ ਪੁਲਿਸ ਨੂੰ ਸ਼ਿਕਾਇਤ ਕਰਦੀ ਹੈ ਕਿ ਤਲਾਲ ਉਸ ਨੂੰ ਤੰਗ ਕਰ ਰਿਹਾ ਹੈ ਤੇ ਨਸ਼ਾ ਕਰਕੇ ਉਸ ਦੇ ਕਲੀਨਿਕ ਆਉਂਦਾ ਤੇ ਉਹਨਾਂ ਨੂੰ ਪਰੇਸ਼ਾਨ ਕਰਦਾ ਹੈ। ਪੁਲਿਸ ਤਲਾਲ ਤੋਂ ਸਵਾਲ ਪੁੱਛਦੀ ਹੈ ਤੇ ਤਲਾਲ ਕਹਿੰਦਾ, ਇਹ ਮੇਰੀ ਵਾਈਫ ਹੈ, ਜੇ ਨਹੀਂ ਯਕੀਨ ਤਾਂ ਕਾਗਜ਼ ਦੇਖ ਲਓ। ਫਿਰ ਪੁਲਿਸ ਨੂੰ ਲੱਗਦਾ ਹੈ ਕਿ ਜ਼ਰੂਰ ਕੋਈ ਘਪਲਾ ਹੋ ਰਿਹਾ ਹੈ। ਦੋਹਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਸੋਲਾਂ ਫਰਵਰੀ ਦੋ ਹਜ਼ਾਰ ਸੋਲਾਂ ਨੂੰ ਨਿਮਿਸ਼ਾ ਨੂੰ ਬੇਗੁਨਾਹ ਕਰਾਰ ਦੇ ਦਿੱਤਾ ਜਾਂਦਾ ਹੈ ਤੇ ਪੁਲਿਸ ਤਲਾਲ ਤੋਂ ਡਾਕੂਮੈਂਟ ਲੈ ਕੇ ਨਿਮਿਸ਼ਾ ਦੇ ਹਵਾਲੇ ਕਰਨ ਲਈ ਕਹਿੰਦੀ ਹੈ। ਤਲਾਲ ਜੇਲ੍ਹ ਵਿੱਚ ਹੀ ਰਹਿੰਦਾ ਹੈ। ਨਿਮਿਸ਼ਾ ਫਿਰ ਤੋਂ ਕਲੀਨਿਕ ਚਲਾ ਲੈਂਦੀ ਹੈ ਤੇ ਵਿੱਚ ਵਿੱਚ ਉਹ ਤਲਾਲ ਨੂੰ ਜੇਲ੍ਹ ਵਿੱਚ ਮਿਲਣ ਲਈ ਵੀ ਜਾਂਦੀ ਹੈ, ਕਿਉਂਕਿ ਨਿਮਿਸ਼ਾ ਦਾ ਪਾਸਪੋਰਟ ਤਲਾਲ ਕੋਲ ਹੀ ਸੀ। ਨਿਮਿਸ਼ਾ ਤਲਾਲ ਨੂੰ ਰਿਕੁਐਸਟ ਕਰਦੀ ਹੈ ਕਿ ਉਹ ਉਸ ਦਾ ਪਾਸਪੋਰਟ ਦੇ ਦੇਵੇ, ਪਰ ਤਲਾਲ ਉਸ ਨੂੰ ਪਾਸਪੋਰਟ ਦੇਣ ਤੋਂ ਮਨਾ ਕਰ ਦਿੰਦਾ ਹੈ। ਤਲਾਲ ਜਦੋਂ ਜੇਲ੍ਹ ਵਿੱਚੋਂ ਬਾਹਰ ਆਉਂਦਾ ਤਾਂ ਉਹ ਨਿਮਿਸ਼ਾ ਨੂੰ ਹੋਰ ਪਰੇਸ਼ਾਨ ਕਰਦਾ ਹੈ। ਨਿਮਿਸ਼ਾ ਆਪਣੇ ਨਾਲ ਵਾਲੀ ਨਰਸ ਨਾਲ ਸਲਾਹ ਕਰਦੀ ਹੈ ਤੇ ਉਹ ਨਰਸ ਉਸ ਨੂੰ ਸਲਾਹ ਦਿੰਦੀ ਹੈ ਕਿ ਤਲਾਲ ਨੂੰ ਨਸ਼ੇ ਵਿੱਚ ਕਰਕੇ ਉਸ ਦੇ ਘਰ ਦੀ ਤਲਾਸ਼ੀ ਲਈ ਜਾਵੇ ਤੇ ਸਾਰੇ ਡਾਕੂਮੈਂਟ ਵਾਪਸ ਲਏ ਜਾਣ। ਉਹ ਧੋਖੇ ਨਾਲ ਤਲਾਲ ਨੂੰ ਬੁਲਾ ਕੇ ਉਸ ਦੇ ਇੰਜੈਕਸ਼ਨ ਲਗਾਉਂਦੀਆਂ ਨੇ। ਪਹਿਲਾ ਇੰਜੈਕਸ਼ਨ ਜਦੋਂ ਲਗਾਇਆ ਜਾਂਦਾ ਤਾਂ ਤਲਾਲ ਨੂੰ ਕੁਝ ਵੀ ਨਹੀਂ ਹੁੰਦਾ, ਤਾਂ ਜਦੋਂ ਦੂਸਰਾ ਇੰਜੈਕਸ਼ਨ ਲਗਾਇਆ ਜਾਂਦਾ ਤਾਂ ਤਲਾਲ ਦੀ ਮੌਤ ਹੋ ਜਾਂਦੀ ਹੈ। ਉਹ ਦੋਨੋਂ ਤਲਾਲ ਦੇ ਘਰ ਦੀ ਤਲਾਸ਼ੀ ਲੈਂਦੀਆਂ ਨੇ ਤੇ ਪਾਸਪੋਰਟ ਨਹੀਂ ਮਿਲਦਾ। ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਤਲਾਲ ਦੀ ਮੌਤ ਹੋ ਗਈ ਹੈ ਤਾਂ ਦੋਵੇਂ ਪਰੇਸ਼ਾਨ ਹੋ ਜਾਂਦੀਆਂ ਨੇ ਤੇ ਉਹ ਸੋਚਦੀਆਂ ਨੇ ਕਿ ਹੁਣ ਕੀ ਕੀਤਾ ਜਾਵੇ। ਸੋਸ਼ਲ ਮੀਡੀਆ ਦੀਆਂ ਰਿਪੋਰਟਾਂ ਤੋਂ ਪਤਾ ਲੱਗਾ ਹੈ ਕਿ ਉਹਨਾਂ ਨੇ ਤਲਾਲ ਦੇ ਸਰੀਰ ਦੇ ਟੁਕੜੇ ਕਰਕੇ ਪਾਣੀ ਵਾਲੀ ਟੈਂਕੀ ਵਿੱਚ ਪੈਕ ਕਰ ਦਿੱਤੇ ਸਨ ਤੇ ਫਿਰ ਉਹ ਚੁੱਪਚਾਪ ਉੱਥੋਂ ਚਲੀਆਂ ਜਾਂਦੀਆਂ ਨੇ। ਜਦੋਂ ਤਲਾਲ ਦੇ ਘਰਦਿਆਂ ਨੂੰ ਪਤਾ ਲੱਗਦਾ ਕਿ ਟੈਂਕੀ ਅੰਦਰ ਇੱਕ ਲਾਸ਼ ਪਈ ਹੈ ਤਾਂ ਘਰ ਦੇ ਪੁਲਿਸ ਨੂੰ ਸ਼ਿਕਾਇਤ ਕਰਦੇ ਨੇ। ਪੁਲਿਸ ਚਾਰਜ ਸ਼ੀਟ ਦਾਇਰ ਕਰਕੇ ਅਦਾਲਤ ਭੇਜ ਦਿੰਦੀ ਹੈ। ਹੇਠਲੀ ਅਦਾਲਤ ਤੋਂ ਨਿਮਿਸ਼ਾ ਨੂੰ ਸਜ਼ਾਏ ਮੌਤ ਦਾ ਹੁਕਮ ਦੇ ਦਿੱਤਾ ਜਾਂਦਾ ਹੈ ਤੇ ਉਸ ਦੇ ਨਾਲ ਦੀ ਨਰਸ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਪੰਜ ਮਈ ਦੋ ਹਜ਼ਾਰ ਅਠਾਰਾਂ ਨੂੰ ਜਦੋਂ ਨਿਮਿਸ਼ਾ ਦੇ ਘਰਦਿਆਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਲੜਕੀ ਹੁਣ ਮੁਸੀਬਤ ਵਿੱਚ ਹੈ, ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜਿਹੜਾ ਮੁੰਡਾ ਉਸ ਨਾਲ ਇੰਡੀਆ ਘੁੰਮਣ ਲਈ ਆਇਆ ਸੀ ਉਹੀ ਉਸ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ ਸੀ। ਉਸ ਦੀ ਵਜ੍ਹਾ ਕਰਕੇ ਹੀ ਨਿਮਿਸ਼ਾ ਨੂੰ ਮੌਤ ਦੀ ਸਜ਼ਾ ਦਾ ਹੁਕਮ ਸੁਣਾਇਆ ਗਿਆ। ਪਰਿਵਾਰ ਨੇ ਆਪਣੀ ਲੜਕੀ ਨੂੰ ਬਚਾਉਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ। ਪਰਿਵਾਰ ਵਾਲਿਆਂ ਵੱਲੋਂ ਸੁਪਰੀਮ ਕੋਰਟ ਵਿੱਚ ਅਪੀਲ ਕੀਤੀ ਜਾਂਦੀ ਹੈ। ਤੇਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਉਹ ਅਪੀਲ ਖਾਰਜ ਕਰ ਦਿੱਤੀ ਜਾਂਦੀ ਹੈ। ਹੁਣ ਬਸ ਇੱਕੋ ਚਾਂਸ ਸੀ ਕਿ ਰਾਸ਼ਟਰਪਤੀ ਹੀ ਉਹਨਾਂ ਦੀ ਅਪੀਲ ਸੁਣ ਸਕਦਾ ਹੈ। ਰਾਸ਼ਟਰਪਤੀ ਚਾਹੇ ਤਾਂ ਉਹਨਾਂ ਦੀ ਸਜ਼ਾ ਨੂੰ ਮਾਫ ਕਰ ਸਕਦਾ ਹੈ ਤੇ ਰਾਸ਼ਟਰਪਤੀ ਚਾਹੇ ਤਾਂ ਉਸ ਦੀ ਅਪੀਲ ਨੂੰ ਖਾਰਜ ਵੀ ਕਰ ਸਕਦਾ ਹੈ, ਪਰ ਰਾਸ਼ਟਰਪਤੀ ਨੇ ਇਸ ਅਪੀਲ ਨੂੰ ਖਾਰਜ ਕਰ ਦਿੱਤਾ ਤੇ ਫਿਰ ਮਹੀਨੇ ਤੇ ਮਹੀਨਾ ਲਗਾਤਾਰ ਲੰਘਦਾ ਜਾਂਦਾ ਹੈ। ਨਿਮਿਸ਼ਾ ਦਾ ਪਰਿਵਾਰ ਤਲਾਲ ਦੇ ਪਰਿਵਾਰ ਅੱਗੇ ਮੁਆਵਜ਼ੇ ਦੀ ਗੱਲ ਕਰਦਾ ਹੈ ਤੇ ਉਹਨਾਂ ਤੋਂ ਮਾਫੀ ਵੀ ਮੰਗਦਾ ਹੈ। ਮੁਆਵਜ਼ੇ ਲਈ ਨਿਮਿਸ਼ਾ ਦੇ ਪਰਿਵਾਰ ਨੇ ਪਹਿਲਾ ਪ੍ਰਸਤਾਵ ਇਹ ਰੱਖਿਆ ਕਿ ਪੀੜਤ ਪਰਿਵਾਰ ਨੂੰ ਆਬੂ ਧਾਬੀ, ਸਾਊਦੀ ਅਰਬ ਜਾਂ ਦੁਬਈ 'ਚ ਵਸਣ ਲਈ ਜਿੰਨਾ ਵੀ ਖਰਚਾ ਹੋਵੇਗਾ ਸਾਰਾ ਲੜਕੀ ਦਾ ਪਰਿਵਾਰ ਕਰੇਗਾ। ਦੂਜਾ ਪ੍ਰਸਤਾਵ ਇਹ ਰੱਖਿਆ ਕਿ ਜੇ ਪਰਿਵਾਰ 'ਚ ਕੋਈ ਵੀ ਬਿਮਾਰ ਹੋ ਜਾਂਦਾ ਤਾਂ ਉਹ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਇਲਾਜ ਕਰਵਾ ਸਕਦੇ ਨੇ ਤੇ ਪੈਸੇ ਲੜਕੀ ਦੇ ਪਰਿਵਾਰ ਵੱਲੋਂ ਦਿੱਤੇ ਜਾਣਗੇ। ਤੇ ਤੀਜਾ ਪ੍ਰਸਤਾਵ ਇਹ ਰੱਖਿਆ ਕਿ ਇੱਕ ਲੱਖ ਅਮਰੀਕੀ ਡਾਲਰ, ਲਗਭਗ ਸਾਢੇ ਅੱਠ ਕਰੋੜ ਰੁਪਏ ਲੜਕੀ ਦੇ ਪਰਿਵਾਰ ਵੱਲੋਂ ਪੀੜਤ ਪਰਿਵਾਰ ਨੂੰ ਦਿੱਤੇ ਜਾਣਗੇ। ਪਰ ਤਲਾਲ ਦਾ ਪਰਿਵਾਰ ਇਹਨਾਂ ਪ੍ਰਸਤਾਵਾਂ ਤੋਂ ਨਾ ਕਰ ਰਿਹਾ। ਨਿਮਿਸ਼ਾ ਨੂੰ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ, ਪਰ ਸੋਸ਼ਲ ਮੀਡੀਆ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਇਸ ਤਰੀਕ ਨੂੰ ਖਾਰਜ ਕਰ ਦਿੱਤਾ ਗਿਆ। ਤੁਸੀਂ ਇਸ ਵੀਡੀਓ ਨੂੰ ਸੁਣ ਕੇ ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਹੋਰ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ।